ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦੇ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਧਰਮਿੰਦਰ ਦੀ ਮੌਤ ਬਾਅਦ ਅਸਲ ਕਾਰਨ ਆਏ ਸਾਹਮਣੇ, ਧਰਮਿੰਦਰ ਪਾਸ ਅਵੇ, ਜੋ ਕਿ ਸਾਰਿਆਂ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ, ਬਹੁਤ ਜ਼ਿਆਦਾ, ਕਿ ਜਿਹੜੇ ਧਰਮਿੰਦਰ ਜੀ ਸਾਡੇ ਵਿੱਚ ਨਹੀਂ ਰਹੇ, ਹੈ ਨਾ? ਜਿਹੜੇ Punjab ਦੇ ਜਨਮੇ ਹੋਏ ਸੀ ਤੇ ਸਾਰੇ ਉਹਨਾਂ ਨੂੰ ਪਿਆਰ ਨਾਲ He Man ਦੇ ਨਾਮ ਨਾਲ ਪੁਕਾਰਦੇ ਸੀ, ਜਾਣਦੇ ਸੀ, ਤੇ ਮਤਲਬ ਬਹੁਤ ਦੁੱਖ ਹੋਇਆ ਇਹ ਸੁਣ ਕੇ। ਤੇ ਇਹ ਹੈ ਕਿ ਸਾਰੇ ਦੇ ਚਹੇਤੇ ਸੀ ਉਹ, ਹੈ ਨਾ? ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਉਹਨਾਂ ਨੂੰ ਤੇ ਇੱਕ ਵੱਡੇ ਹੋਣ ਦੇ ਨਾਲ ਉਹ ਸਨਮਾਨ ਵੀ ਦਿੰਦੇ ਸੀ। ਤੇ ਬਹੁਤ ਪੁਰਾਣੇ Actor ਰਹਿ ਚੁੱਕੇ, ਪ੍ਰੋਡਿਊਸਰ ਰਹਿ ਚੁੱਕੇ ਹੈ ਤੇ ਫਾਰਮਰ ਤੇ ਕਿਸਾਨਾਂ ਦੇ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਨਾ। ਤੇ ਮਤਲਬ ਇਹ ਹੈ ਕਿ ਬਹੁਤ ਸੁਣ ਕੇ, ਪਹਿਲਾਂ ਇਹਨਾਂ ਦੀ ਜਿਹੜੀ ਚੱਲ ਰਹੀ ਸੀ ਕਿ ਇਹਨਾਂ ਦੇ Death ਹੋਣ ਤੋਂ ਪਹਿਲਾਂ ਅਫਵਾਹ ਉੱਡ ਰਹੀ ਸੀ, ਹੈ ਨਾ, ਕਿ ਇਹਨਾਂ ਦੀ Death ਹੋ ਗਈ, ਪਰ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਨਹੀਂ, ਇਹੋ ਜਿਹਾ ਕੁਛ ਨਹੀਂ ਹੈ, ਠੀਕ ਹੈ। ਪਰ ਜਿਹੜਾ ਹੁਣ ਜਿਹੜਾ ਸੱਚੀ ਹੋਇਆ ਹੈ ਨਾ, ਉਹ ਤਾਂ ਸਾਰਿਆਂ ਨੂੰ ਹੀ ਦੁਖੀ ਕਰਨ ਵਾਲੀ ਹੈ। ਤੇ ਇਹਨਾਂ ਨੇ ਦੱਸਿਆ ਇਸ 'ਚ ਕਿ ਜਿਹੜਾ ਅਸਲੀ ਕਾਰਨ ਉਹ ਕੀ ਹੈ। ਤਾਂ ਆਓ ਬਿਨਾਂ ਕਿਸੇ ਤੋਂ ਪਹਿਲੀ Video ਕਰਦੇ ਹਾਂ ਸਟਾਰਟ।
ਸਤਿ ਸ਼੍ਰੀ ਅਕਾਲ ਦੋਸਤੋ, Punjab ਦੇ ਵਿੱਚ ਜਨਮੇ ਅਤੇ ਬਾਲੀਵੁੱਡ ਦੇ ਵਿੱਚ ਆਪਣੇ ਨਾਂ ਦਾ ਡੰਕਾ ਵਜਾਉਣ ਵਾਲੇ ਧਰਮਿੰਦਰ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੀ ਮੌਤ ਦੀਆਂ ਖਬਰਾਂ ਵੀ ਸਾਹਮਣੇ ਆਈਆਂ, ਪਰ ਉਸ ਤੋਂ ਬਾਅਦ ਪਰਿਵਾਰ ਨੇ ਇਹ ਸਫਾਈ ਦਿੱਤੀ ਕਿ ਉਹ ਬਿਲਕੁਲ ਠੀਕ ਹਨ। ਹਾਲਾਂਕਿ ਇਸ ਮਾਮਲੇ ਤੇ ਲਗਾਤਾਰ ਲੋਕਾਂ ਦੇ ਵਿੱਚ ਇਹ ਖੁੰਡ ਚਰਚਾ ਰਹੀ ਕਿ ਆਖਿਰ ਧਰਮਿੰਦਰ ਕਿਸ ਹਾਲਤ ਦੇ ਵਿੱਚ ਹਨ, ਪਰ ਅੱਜ ਜਿਵੇਂ ਹੀ ਧਰਮਿੰਦਰ ਦੀ ਮੌਤ ਦੀ ਖਬਰ ਬਾਹਰ ਆਈ ਤਾਂ ਲੋਕਾਂ ਦੇ ਵਿੱਚ ਇੱਕ ਸੋਗ ਦੀ ਲਹਿਰ ਫੈਲ ਗਈ। ਧਰਮਿੰਦਰ ਇੱਕ ਭਾਰਤੀ ਫਿਲਮ Actor, ਪ੍ਰੋਡਿਊਸਰ, ਇੱਕ ਰਾਜਨੇਤਾ ਤੇ ਇੱਕ ਕਿਸਾਨ ਪਰਿਵਾਰ ਦੇ ਨਾਲ ਸੰਬੰਧਿਤ ਸਨ। ਧਰਮਿੰਦਰ ਨੂੰ He Man ਦੇ ਨਾਮ ਨਾਲ ਫਿਲਮੀ ਜਗਤ ਅਤੇ ਉਹਨਾਂ ਦੇ ਚਾਹਣ ਵਾਲਿਆਂ ਦੁਆਰਾ ਸੱਦਿਆ ਜਾਂਦਾ ਹੈ ਅਤੇ ਸ਼ੋਲੇ ਫਿਲਮ ਵਿੱਚ ਉਹਨਾਂ ਦੇ ਨਿਭਾਏ ਵੀਰੂ ਦੇ ਕਿਰਦਾਰ, ਜੋ ਵੀ ਉਹਨਾਂ ਨੂੰ ਪਿਆਰ ਕਰਦੇ ਹਨ, ਉਹਨਾਂ ਦੇ ਵੀਰੂ ਦੇ ਕਿਰਦਾਰ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਅਤੇ ਪੱਥਰ ਦੇ ਫੂਲ 'ਚ ਉਹਨਾਂ ਦੇ ਜੋ ਕਿਰਦਾਰ ਹਨ, ਉਹਨਾਂ ਨੂੰ ਲੋਕ ਸਾਰੀਆਂ ਉਹਨਾਂ ਦੀਆਂ ਫਿਲਮਾਂ ਦੇ ਵਿੱਚੋਂ ਫੈਨਸ ਦੀ ਵੱਡੀ ਪਸੰਦ ਹਨ। ਧਰਮਿੰਦਰ ਦਾ ਵਿਆਹ ਪ੍ਰਕਾਸ਼ ਕੌਰ ਅਤੇ ਹੇਮਾ ਮਾਲਿਨੀ ਨਾਲ ਹੋਇਆ। ਪ੍ਰਕਾਸ਼ ਕੌਰ ਦੇ ਨਾਲ ਧਰਮਿੰਦਰ ਦਾ ਵਿਆਹ ਪਹਿਲਾਂ ਹੋਇਆ ਸੀ, ਜਦੋਂ ਉਹ ਫਿਲਮ ਇੰਡਸਟਰੀ ਦੇ ਵਿੱਚ ਵੀ ਨਹੀਂ ਆਏ ਸਨ। ਜੇਕਰ ਗੱਲ ਕਰੀਏ ਧਰਮਿੰਦਰ ਦੇ ਜਨਮ ਦੀ, ਤਾਂ ਧਰਮਿੰਦਰ ਦਾ ਜਨਮ 8 ਦਸੰਬਰ 1935 ਨੂੰ ਸਾਹਨੇਵਾਲ, ਬ੍ਰਿਟਿਸ਼ ਭਾਰਤ ਦੇ ਵਿੱਚ ਹੋਇਆ, ਜਦੋਂ ਭਾਰਤ ਆਜ਼ਾਦ ਵੀ ਨਹੀਂ ਹੋਇਆ ਸੀ। ਜੇਕਰ ਧਰਮਿੰਦਰ ਦੀ ਪੜ੍ਹਾਈ ਦੀ, ਉਹਨਾਂ ਦੀ ਸਟੱਡੀ ਦੀ, ਉਹਨਾਂ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਸਕੂਲ ਦੀ ਪੜ੍ਹਾਈ ਲਲਤੋਂ ਕਲਾਂ ਤੋਂ ਕਰਨ ਤੋਂ ਬਾਅਦ ਰਾਮਗੜ੍ਹੀਆ ਕਾਲਜ ਫਗਵਾੜਾ ਤੋਂ ਆਪਣੀ ਕਾਲਜ ਦੀ ਪੜ੍ਹਾਈ ਪੂਰੀ ਕੀਤੀ।
ਕਾਮਯਾਬੀ ਦੀ ਗੱਲ ਕੀਤੀ ਜਾਵੇ ਤਾਂ ਧਰਮਿੰਦਰ ਨੇ ਬਾਲੀਵੁੱਡ ਦੇ ਵਿੱਚ ਜਿੱਥੇ ਆਪਣਾ ਇੱਕ ਵੱਖਰਾ ਸਟਾਈਲ ਸਥਾਪਿਤ ਕੀਤਾ, ਉੱਥੇ ਧਰਮਿੰਦਰ ਨੂੰ ਫਿਲਮਾਂ ਦੇ ਵਿੱਚ ਕਾਮਯਾਬੀ ਸੰਨ 1966 ਦੇ ਵਿੱਚ ਆਈ ਫਿਲਮ ਫੂਲ ਔਰ ਪੱਥਰ ਤੋਂ ਮਿਲੀ, ਜਿਸ ਨੇ ਧਰਮਿੰਦਰ ਨੂੰ ਇੱਕ ਵੱਡੇ Actor ਵਜੋਂ ਪਹਿਚਾਣ ਦਿਵਾਈ। ਅਤੇ ਦੋਸਤੋ, ਉੱਥੇ ਜੇਕਰ ਧਰਮਿੰਦਰ ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਧਰਮਿੰਦਰ ਨੇ ਫਿਲਮਾਂ ਵਿੱਚ ਜਾਣ ਤੋਂ ਪਹਿਲਾਂ 19 ਸਾਲ ਦੀ ਉਮਰ ਦੇ ਵਿੱਚ, ਯਾਨੀ ਕਿ ਸੰਨ 1954 ਦੇ ਵਿੱਚ ਪ੍ਰਕਾਸ਼ ਕੌਰ ਦੇ ਨਾਲ ਵਿਆਹ ਕਰਵਾਇਆ, ਜੋ ਕਿ ਇੱਕ ਅਰੇਂਜ ਮੈਰਿਜ ਸੀ, ਉਹਨਾਂ ਦੇ ਪਰਿਵਾਰ ਦੁਆਰਾ ਕੀਤਾ ਗਿਆ ਵਿਆਹ ਸੀ। ਅਤੇ ਉਹਨਾਂ ਨੇ ਦੂਜਾ ਵਿਆਹ ਇੱਕ ਪ੍ਰੇਮ ਵਿਆਹ ਕੀਤਾ, ਜੋ ਕਿ ਹੇਮਾ ਮਾਲਿਨੀ ਦੇ ਨਾਲ 1979 ਦੇ ਵਿੱਚ ਕਰਵਾਇਆ। ਧਰਮਿੰਦਰ ਦੇ 6 ਬੱਚੇ ਹਨ, ਜਿਨ੍ਹਾਂ ਵਿੱਚ ਪਹਿਲੀ ਪਤਨੀ ਪ੍ਰਕਾਸ਼ ਕੌਰ ਤੋਂ ਦੋ ਪੁੱਤਰ ਸਨੀ ਦਿਓਲ, ਜਿਨ੍ਹਾਂ ਦਾ ਪੂਰਾ ਨਾਮ ਅਜੇ ਸਿੰਘ ਦਿਓਲ ਹੈ, ਅਤੇ ਛੋਟਾ ਪੁੱਤਰ ਬੋਬੀ ਦਿਓਲ, ਜਿਨ੍ਹਾਂ ਦਾ ਪੂਰਾ ਨਾਮ ਵਿਜੇ ਸਿੰਘ ਦਿਓਲ ਹੈ, ਅਤੇ ਦੋ ਧੀਆਂ ਵਿਜੇਤਾ ਦਿਓਲ ਅਤੇ ਅਜੀਤਾ ਦਿਓਲ ਹਨ। ਅਤੇ ਉਹਨਾਂ ਦੀ ਦੂਜੀ ਪਤਨੀ ਹੇਮਾ ਮਾਲਿਨੀ ਤੋਂ ਦੋ ਧੀਆਂ ਹਨ, ਈਸ਼ਾ ਦਿਓਲ ਅਤੇ ਅਹਾਨਾ ਦਿਓਲ। ਜੇਕਰ ਧਰਮਿੰਦਰ ਦੇ ਰਾਜਨੀਤਿਕ ਕਰੀਅਰ 'ਤੇ ਨਿਗਾਹ ਮਾਰੀ ਜਾਵੇ ਤਾਂ ਧਰਮਿੰਦਰ ਨੇ ਆਪਣੇ ਰਾਜਨੀਤੀ ਦੀ ਸ਼ੁਰੂਆਤ ਸੰਨ 2004 ਦੇ ਵਿੱਚ BJP party ਦੇ ਨਾਲ ਕੀਤੀ ਅਤੇ ਉਹ 2004 ਤੋਂ 2009 ਤੱਕ ਰਾਜਸਥਾਨ ਦੇ ਬੀਕਾਨੇਰ ਤੋਂ BJP ਦੇ 14ਵੀਂ ਲੋਕ ਸਭਾ ਦੇ ਵਿੱਚ ਲੋਕ ਸਭਾ ਮੈਂਬਰ ਵੀ ਰਹੇ। ਅਤੇ ਅੱਜ ਯਾਨੀ ਕਿ 24 ਤਰੀਕ ਨੂੰ ਉਹਨਾਂ ਨੇ ਬੀਚ ਕੈਂਡੀ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਇਸ ਸਮੇਂ ਪੂਰਾ ਬਾਲੀਵੁੱਡ ਸਲਮਾਨ ਖਾਨ, ਸੰਜੇ ਦੱਤ, ਸ਼ਾਹਰੁਖ ਖਾਨ ਅਤੇ ਅਮਿਤਾਭ ਬੱਚਨ ਤੋਂ ਇਲਾਵਾ ਹੋਰ ਵੱਡੇ ਵੱਡੇ ਸਿਤਾਰੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ, ਅੰਤਿਮ ਵਾਰ ਦੇਖਣ ਦੇ ਲਈ ਪਹੁੰਚੇ, ਜਿੱਥੇ ਕਿ ਵੱਡਾ ਜਮਾਵੜਾ ਇਸ ਸਮੇਂ ਮਹਾਰਾਸ਼ਟਰ ਦੀਆਂ ਸੜਕਾਂ 'ਤੇ, ਮੁੰਬਈ ਦੀਆਂ ਸੜਕਾਂ 'ਤੇ ਹੈ ਅਤੇ ਲੋਕ ਆਪਣੇ ਇਸ ਹੀਰੋ ਨੂੰ, ਇਸ He Man ਨੂੰ, ਇਸ ਐਕਸ਼ਨ ਹੀਰੋ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਪੁੱਜ ਰਹੇ ਹਨ। ਅਤੇ ਦੋਸਤੋ, ਤੁਹਾਨੂੰ ਧਰਮਿੰਦਰ ਦੇ ਇਸ ਤਰ੍ਹਾਂ ਅਚਾਨਕ ਚਲੇ ਜਾਣ 'ਤੇ ਕੀ ਕਹਿਣਾ ਹੈ, ਜ਼ਰੂਰ ਕਮੈਂਟਾਂ ਦੇ ਵਿੱਚ ਦੋ ਸ਼ਬਦ ਲਿਖਣਾ, ਕਿਉਂਕਿ ਇਸ ਸਮੇਂ ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਸ਼ਾਇਦ ਹਸਪੀਟਲ ਵਾਲਿਆਂ ਨੇ ਇਹ ਗੱਲ ਲੁਕਾ ਕੇ ਰੱਖੀ, ਧਰਮਿੰਦਰ ਕੁਝ ਸਮਾਂ ਪਹਿਲਾਂ ਹੀ ਇਸ ਜਹਾਨ ਨੂੰ ਛੱਡ ਕੇ ਚਲੇ ਗਏ ਸਨ। ਤਰ੍ਹਾਂ ਤਰ੍ਹਾਂ ਦੀਆਂ ਲੋਕਾਂ ਦੇ ਵਿੱਚ ਇਸ ਸਮੇਂ ਚਰਚਾਵਾਂ ਚੱਲ ਰਹੀਆਂ ਨੇ। ਆਓ ਦੇਖੋ ਇਸ ਸਮੇਂ ਮੁੰਬਈ ਤੋਂ ਇਹ ਸਿੱਧਾ ਪ੍ਰਸਾਰਣ।
ਤਾਂ ਗਾਇਜ਼, ਇਹ ਵਾਲੀ Video ਚੁੱਕੀ ਸਾਡੀ ਇੱਥੇ ਖਤਮ। ਤੇ ਤੁਸੀਂ ਦੇਖਿਆ ਇਹਨਾਂ ਨੇ, ਹੈ ਨਾ, ਕਿ ਪੂਰਾ ਇਹਨਾਂ ਦਾ ਦੱਸਿਆ ਹੈ ਨਾ ਕਿ ਬਰਥ ਬਾਰੇ ਵੀ ਦੱਸਿਆ ਇਹਨਾਂ ਤੇ ਜਿਹੜੀ ਇਹਨਾਂ ਦੀ ਫਸਟ ਐਂਡ ਸੈਕਿੰਡ ਵਾਈਫ ਸੀ, ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੇ, ਹੈ ਨਾ, ਕਿ ਬਹੁਤ ਵਧੀਆ ਕਲਾਕਾਰ ਸੀ, ਇਹ ਵੀ ਦੱਸਿਆ ਇਹਨਾਂ ਨੇ। ਤੇ 1947 ਤੋਂ ਪਹਿਲਾਂ ਦਾ ਜਨਮ ਹੋਇਆ, ਮਤਲਬ ਇਹਨਾਂ ਨੇ ਵੰਡ ਵੀ ਦੇਖੀ ਹੈ।
1835।
ਹਾਂ, 1835, 1935।
1935।
1835 ਤੋਂ 1935, और मतलब लगा लो तब 12 साल के करीब होंगे, है ना? 12 ਸਾਲ ਦੇ ਕਰੀਬ ਹੋਣੇ ਤੇ ਜਦ ਵੰਡ ਇਹਨਾਂ ਨੇ ਦੇਖੀ ਹੋਣੀ ਤੇ ਹੁਣ 2035 ਚ ਪੂਰੇ 100 ਸਾਲ ਹੋ ਜਾਣੇ ਸੀ ਇਹਨਾਂ ਨੂੰ। ਮਤਲਬ ਇੰਨਾ ਮਤਲਬ ਇਹਨਾਂ ਨੇ ਦੇਖਿਆ ਹੈ। ਤੇ ਬਹੁਤ ਵਧੀਆ ਕਲਾਕਾਰ ਸੀ ਇਹ ਵੀ ਦੱਸਿਆ। He Man ਨਾਲ ਸਾਰੇ ਇਹਨਾਂ ਦੇ ਜਿਹੜੇ ਫੈਨ ਸੀ, ਇਹਨਾਂ ਨੂੰ ਪਿਆਰ ਕਰਦੇ ਸੀ, ਪਿਆਰ ਨਾਲ ਇਹਨਾਂ ਨੂੰ He Man ਬੁਲਾਉਂਦੇ ਸੀ ਤੇ ਬਹੁਤ ਵਧੀਆ ਲੱਗਦਾ ਸੀ ਇਹਨਾਂ ਦੀ ਮੂਵੀ ਦੇਖ ਕੇ, ਸਾਰਾ ਕੁਝ ਦੇਖ ਕੇ, ਹੈ ਨਾ, ਜਿਹੜੀ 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 ਇਹਨਾਂ ਵਧੀਆ ਵਧੀਆ ਐਕਟਿੰਗ ਕਰੀ ਇਹਨਾਂ ਨੇ। ਤੇ ਮਤਲਬ ਬਹੁਤ ਵਧੀਆ ਲੱਗਦਾ ਸੀ ਤੇ ਹੁਣ ਇਸ ਦੁਨੀਆ 'ਚ ਨਹੀਂ ਰਹੇ, ਹੈ ਨਾ। ਬਾਕੀ ਵਾਹਿਗੁਰੂ ਕਰੇ ਕਿ ਅਗਲਾ ਜਨਮ ਇਹਨਾਂ ਨੂੰ ਬਹੁਤ ਵਧੀਆ ਮਿਲੇ। ਸਾਡੀ ਤਾਂ ਇਹੀ ਹੈ। ਤੇ ਤੁਸੀਂ ਕੀ ਸੋਚਦੇ ਹੋ? ਤੇ ਲਾਸਟ ਇਹਨਾਂ ਨੇ ਕਿਹਾ ਕਿ ਉਹ ਹਸਪੀਟਲ ਵਾਲਿਆਂ ਨੇ ਪਹਿਲਾਂ ਨਹੀਂ ਦੱਸਿਆ ਕਿ ਇਹ ਪਹਿਲਾਂ ਹੀ ਪੂਰੇ ਹੋ ਗਏ ਸੀ, ਹੈ ਨਾ, ਹੁਣ ਇਹ ਵੀ ਕਹਿ ਸਕਦੇ ਆ। ਤੇ ਬਾਕੀ
ਸਾਰਿਆਂ ਨੂੰ ਹੀ ਬਹੁਤ ਦੁੱਖ ਲੱਗਿਆ ਧਰਮਿੰਦਰ ਦਾ।
ਤੇ ਤੁਸੀਂ ਵੀ ਕਮੈਂਟ ਤੇ ਜ਼ਰੂਰ ਦੱਸੋ ਤੁਸੀਂ ਕੀ ਸੋਚਦੇ ਹੋ। ਬਾਕੀ ਅੱਗੇ ਅੱਗੇ ਜ਼ਰੂਰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।
ਧੰਨਵਾਦ।